ਅੱਲੇ ਤੋਂ ਚਾਇਤ ਸਾਰੇ ਜਿੰਨੇ ਵੀ ਪਿੰਡੇ ਜ਼ਿਲ੍ਹੇ ਦੇ ਵਿੱਚੋਂ ਬਾਹਰੇ ਪਿੰਡਾਂ ਤੋਂ ਸਾਰੇ ਜਿੰਨੇ ਸਪਾਣਾ ਸਭ ਤੋਂ ਪਹਿਲਾਂ ਫੱਤੇ ਬੁਲਾਇਆ ਵਾ। ਪ੍ਰਾਉਂਡਾ ਰੋਲਾ ਕੱਲੇ ਇਸ ਪਿੰਡ ਦਾ ਹੈ। ਨਾ ਰੋਲਾ ਕੱਲੇ ਪੈਪ ਦਾ ਹੈ। ਰੋਲਾ ਪੈਸਦਾ ਹੈ। ਜਿਹੜੀ ਜ਼ਮੀਨ ਬਚਾਉਣੀ। ਇਸ ਜ਼ਮੀਨ ਤੇ ਬਹੁਤ ਕੰਪਨੀਆਂ ਦੇ ਹਮਲੇ ਆ। ਅਸੀਂ ਕੋਈ ਐ ਨਾ ਆਪਣੇ ਜਿੰਨੇ ਤੁਸੀਂ ਇੱਥੇ ਬੈਠੇ ਹੋ। ਨਾ ਕਿਸੇ ਦੇ ਘਰੇ ਪਾਣੀ ਜਾਣਾ। ਨਾ ਕਿਸੇ ਨੇ ਕੁਛ ਸੁਨ ਗੋਣਾ ਹੈ ਨੁਕਸਾਨ ਹੈ ਪਿੰਡ ਵਾਲਿਆਂ ਨੂੰ। ਪਿੰਡ ਵਾਲੇ ਇੱਥੇ ਨਾ ਕਿਸਾਨ ਦੇ ਸਬੰਧੀ ਹੋਣ ਕਰਕੇ ਆਜਨ ਸਿੰਘਾਂ ਨੇ ਪੂਰੀ ਰਿਪੋਰਟ ਬਣਾ ਕੇ ਇਹਦਾ ਰਸਤਾ ਚੁਣ ਲਿਆ ਵੀ ਇੱਥੇ ਜੁਨੀਅਨ ਹੈ ਨਹੀਂ। ਇਹਨਾਂ ਨੇ ਆਪ ਦਾ ਜਿਹੜਾ ਸਿਆਸੀ ਤੌਰ ਤੇ ਖੜੇ ਹੁੰਦੇ ਆ ਵੀ ਫਲਾਨੇ ਪਾਸੇ ਇਧਰ ਫਲਾਨੇ ਇਧਰ ਹੈ। ਤਾਂ ਜਦੋਂ ਆਪਾਂ ਨੂੰ ਇਹ ਪੰਚਾਇਤ ਮਿਲੀ ਆ ਜਾ ਕੇ। ਬਈ ਸਾਡੀ ਸੁਣਵਾਈ ਨਹੀਂ ਕਦੇ। ਨਾ ਸਾਡੀ ਡੀਸੀ ਨੇ ਸੁਣੀ ਆ ਨਾ ਐਸਡੀਐਮ ਨੇ ਸੁਣੀ ਆ ਨਾ ਸਾਡੀ ਐਮਐਲਏ ਨੇ ਸੁਣੀ ਆ। ਤਾਂ ਉਦੋਂ ਬਾਅਦ ਆਪਾਂ ਕਿਹਾ ਵੀ ਸਾਡੇ ਆਗੂ ਹੈਗੇ ਬਲਦੇਵ ਸੰਧੋਹੇ ਨੂੰ ਮਿਲ ਲਓ। ਰੇਸ਼ਮ ਯਾਤਰੀ ਨੂੰ ਮਿਲ ਲਓ ਜਿਹੜਾ ਬਲਾਕ ਦਾ ਪ੍ਰਧਾਨ ਹੈ ਬਲਵਿੰਦਰ ਸਿੰਘ ਜੂਧਪੁਰੂ ਨੂੰ ਮਿਲ ਲਓ ਇਹ ਪੰਚਾਇਤ ਉਹਨਾਂ ਨੂੰ ਮਿਲਣ ਗਈ ਮਿਲ ਕੇ ਜਦੋਂ ਇੱਥੇ ਉਹਨਾਂ ਨੇ ਆ ਕੇ ਹਜੇ ਦੇਖਣਾ ਹੀ ਸੀਗਾ ਵੀ ਕਿੱਧਰ ਦੀ ਪਾਪ ਹੈ ਕਿੰਨਾ ਨਕਸ਼ਾ ਹੈ ਤਾਂ ਜਦੋਂ ਹੋਥੋਂ ਸ਼ੁਰੂ ਕੀਤੀ ਹੈ ਤਾਂ ਉਹਨਾਂ ਦੀ ਗ੍ਰਿਫਤਾਰੀ ਹੋ ਗਈ ਹੈ ਜਿਹੜੇ ਪਹਿਲੇ ਦਿਨ 26 ਬੰਦੇ ਜੇਲ੍ਹ ਚ ਗਏ ਆ 26 ਆ ਦੇ ਵਿੱਚੋਂ 21 ਬੰਦੇ ਪਿੰਡ ਦੇ ਆ ਤੇ 5 ਬੰਦੇ ਆਪਣੇ ਆਗੂ ਆ ਜਿਹਦੇ ਵਿੱਚੋਂ ਇਕੀਆਂ ਦੇ ਵਿੱਚੋਂ ਦੋ ਮਜ਼ਦੂਰ ਵੀ ਗਏ ਜਿਹੜੀ ਆਪਾਂ ਜ਼ਮੀਨ ਦੀ ਗੱਲ ਕਰਦੇ ਆ ਨਾ ਮਜ਼ਦੂਰਾਂ ਨੇ ਤਾਂ ਵਿਚਾਰਾਂ ਨੇ ਹਮਾਇਤ ਕਰੀਆ ਪਿੰਡ ਦੀ ਵੀ ਸਾਡੇ ਨਗਰ ਨਾਲ ੱਟਕਾ ਹੁੰਦਾ ਉਹ ਵੀ ਗਏ ਨੇ ਨਾਲ ਉਹਦੇ ਵਿੱਚੋਂ ਆ ਕੇ ਜਦੋਂ ਆਪਣੇ ਆਗੂਆਂ ਦੀ ਗ੍ਰਫਤਾਰੀ ਹੋ ਗਈ ਹੈ ਆਪਣੇ ਪੂਰੇ ਜ਼ਿਲ੍ਹੇ ਦਾ ਮਸਲਾ ਬਣਾਤਾ ਇਹਨਾਂ ਨੇ ਕਿ ਜਦੋਂ ਸਾਡਾ ਜ਼ਿਲ੍ਹੇ ਦਾ ਪ੍ਰਧਾਨ ਬਲਦੇਵ ਸੰਧੋਹਾ ਜੇਲ੍ਹ ਦੇ ਵਿੱਚ ਅੰਦਰ ਹੋਵੇ ਜਦ 77 ਅੰਦਰ ਹੋਵੇ ਬਲਾਕ ਪ੍ਰਧਾਨ ਅੰਦਰ ਹੋਵੇ ਤਾਂ ਸਾਡੀ ਡਿਊਟੀ ਬਣਦੀ ਆ ਵੀ ਅਸੀਂ ਇਹ ਕਮਾਂਡ ਸੰਭਾਲੀਏ ਤਾਂ ਰਾਤ ਨੂੰ ਪੂਰੇ ਜ਼ਿਲ੍ਹੇ ਨਾਲ ਪੰਜਾਬ ਨਾਲ ਮੀਟਿੰਗ ਕਰਕੇ ਫੈਸਲਾ ਕੀਤਾ ਗਿਆ ਸੀ ਵੀ ਤੁਸੀਂ ਬਠਿੰਡੇ ਵਾਲੇ ਲੜੋ ਜਦੋਂ ਉਹ ਤੋਂ ਬਾਅਦ ਫਿਰ ਸਾਡੀ ਦੂਜੇ ਜ਼ਿਲ੍ਹਿਆਂ ਦੀ ਡਿਊਟੀ ਲਾਵਾਂਗੇ ਉਸ ਦਿਨ ਨਾਲ ਇੱਧਰ ਵੀ ਘਟਨਾ ਵਾਪਰੀ ਨਾਲ ਹੀ ਅੰਮ੍ਰਿਤਸਰ ਜਿਹੜੀ ਆਪਣੀ ਮਾਜਵੇ ਗੜੇ ਨਾਲ ਨੁਕਸਾਨ ਹੋਇਆ ਸੀ ਉਸ ਮਾਜਵੇ ਨੂੰ ਲੈ ਕੇ ਤੇ ਇੱਕ ਇਸ ਟੀਮ ਦੀ ਖਾਤਰ ਪੰਜਾਬ ਲੈਵਲ ਤੇ ਆਪਾਂ ਧਰਨੇ ਲਾਤੇ ਉਹਨੂੰ ਬਦਲਣ ਤੇ ਉਹਤੇ ਕਾਰਵਾਈ ਕਰਾਉਣ ਵਾਸਤੇ ਉਹਨੂੰ ਲੈ ਕੇ ਜਦੋਂ ਉਹਨਾਂ ਨੇ ਧਰਨਾ ਲਾਉਣਾ ਸੀਗਾ ਤੇ लाठी चार्ज ਹੋ ਗਿਆ ਤਾਂ ਉਹ ਸਥਿਤੀ ਦੇ ਵਿੱਚੋਂ ਸਾਰੇ ਪੰਜਾਬ ਨੂੰ ਇਹ ਪਤਾ ਕਿ ਕੀ ਮੰਗ ਹੈ ਕਿਉਂ ਆਪਾਂ ਲੜ ਰਹੇ ਆਂ ਆਪਾਂ ਇਸ ਕਰਕੇ ਲੜੇ ਕਿ ਅੱਜ ਕੱਲੇ ਇਸ ਪਿੰਡ ਵੱਲ ਨਾ ਤਾਂ ਨਕਸ਼ਾ ਬਣਦਾ ਨਾ ਇਧਰ ਦੀ ਨਿਕਾਸ ਹੈ ਪਾਣੀ ਦਾ ਸਿਆਸੀ ਸਹਾਇ ਤੇ ਆਪ ਦੀ ਤਾਕਤ ਦੇ ਨਾਲ ਐਮ ਐਲ ਏ ਸਾਰੇ ਪਿੰਡ ਨੂੰ ਦੁਖੀ ਕਰਕੇ ਪਾਣੀ ਵੇਚਦੀ ਨਿਗਾਉਣਾ ਚਾਹੁੰਦਾ ਇਹ ਪਿੰਡ ਦੀ ਜਿਹੜੀ رائے ਬਣਦੀ ਆ ਵੀ ਸਾਰਾ ਸਿੱਧਾ ਰੋਡ ਲੈ ਜੋ ਜਿਹੜੀ ਡਰੇਨ ਦੀ ਗੱਲ ਕਹਿੰਦੇ ਆ ਵੀ ਰੇਲਵੇ ਮਨਜ਼ੂਰੀ ਨਹੀਂ ਦਿੰਦਾ ਕੀ ਭਗਵਾਨਤਮਨ ਨੂੰ ਮਨਜ਼ੂਰੀ ਦਿੱਤੀ ਸੀ 19 ਮਾਰਚ ਨੂੰ ਸਾਡੀਆਂ ਟਰਾਲੀਆਂ ਚੱਕਣ ਦੀ ਕੀ ਸਾਡਾ ਉਹਦਾ ਜਿਹੜਾ ਕਰੋੜਾਂ ਦਾ ਸਬੰਧ ਨੁਕਸਾਨ ਕੀਤਾ ਉਹਦੇ ਮਨਜ਼ੂਰੀ ਲੈਂਦੀ ਆ ਇਹ ਲੋਕਾਂ 'ਚ ਭਲੇਖੇ ਪਾਉਣੇ ਹੁੰਦੇ ਆ ਵੀ ਸਾਨੂੰ ਰੇਲਵੇ ਵਾਲੇ ਮਨਜ਼ੂਰੀ ਨਹੀਂ ਦਿੰਦੇ ਤਾਂ ਲੋਕ ਵੀ ਮੰਨ ਜਾਂਦੇ ਆ ਵੀ ਰੇਲਵੇ ਦਾ ਬਹੁਤ ਔਖਾ ਇੱਕ ਮੁੱਖ ਮੰਤਰੀ ਹੋਵੇ ਪੰਜਾਬ ਦਾ ਤੇ ਮੁੱਖ ਮੰਤਰੀ ਨੂੰ ਸੈਂਟਰਲ ਮਨਜ਼ੂਰੀ ਨਾ ਦੇਵੇ ਤਾਂ ਉਹ ਸਾਰਾ ਕੁਝ ਦਿੱਤਿਆ ਜਾਂਦਾ ਇਹ ਤਾਂ ਸਿਰਫ ਇਹ ਵੀ ਜਾਣਾ ਐਮਐਲਏ ਦੀ ਮੰਨਣੀ ਆ ਤਾਂ ਉਹਦੇ ਵਿੱਚੋਂ ਆਪਾਂ ਨੂੰ ਮੀਟਿੰਗਾਂ ਆਈਆਂ ਮੀਟਿੰਗਾਂ ਆ ਕੇ ਫੈਸਲਾ ਕੀਤਾ ਦੋ ਦਿਨੇ ਕੰਮ ਰੁਕਿਆ ਦੋ ਦਿਨ ਕੰਮ ਰੁਕ ਕੇ ਤਾਂ ਇੱਥੇ ਕੰਮ ਰੁਕ ਗਿਆ ਆਪਾਂ 5 ਬੰਦੇ ਜੇਲ੍ਹ ਦੇ ਵਿੱਚੋਂ ਜਿਹੜੇ ਜ਼ਮੀਨਾਂ ਨਾਲ ਸੰਬੰਧਤ ਬੰਦੇ ਆ ਤੇ ਨਾਲ ਪੰਚਾਇਤ ਸਰਪੰਚ ਉਹ ਜਿਹੜੇ ਸੰਬੰਧ ਜਦੋਂ ਆਪਣੀ ਗੱਲਬਾਤ ਚੱਲੀ ਡੀਸੀ ਨਾਲ ਆਪਾਂ ਕਿਹਾ ਵੀ ਗੱਲ ਤਾਂ ਚੱਲੂਗੀ ਪਹਿਲਾਂ ਕੰਮ ਰੋਕੋ ਇਧਰੋਂ ਕੰਮ ਰੁਕ ਗਿਆ ਕੰਮ ਰੁਕ ਕੇ 5 ਬੰਦੇ ਆਪਾਂ ਜੇਲ੍ਹ ਤੋਂ ਛੁਡਾ ਲਿਆ ਆਂਦੇ ਜਿਹਦੇ ਵਿੱਚੋਂ ਪਿੰਡ ਵਾਲੇ ਬੰਦੇ ਆ ਗਏ ਉਹ ਇਹ ਨਾ ਤਾਂ ਆਪਣਾ ਕੋਈ ਨਕਸ਼ਾ ਹੈ ਨਾ ਕੋਈ ਆਪਣੀ ਸਹਿਮਤੀ ਸੀ ਸਿਰਫ ਆਪਾ ਉਹ ਜਿਹੜੀ ਗੱਲ ਲੈ ਕੇ ਵੀ ਇਹਦੇ ਸਹਿਮਤੀ ਬਣਾ ਲਾਂਗੇ ਪ੍ਰਸ਼ਾਸਨ ਨੇ ਉਹ 2 ਦਿਨ ਦੇ ਕੇ ਉਹ ਬੰਦੇ ਪੱਕੇ ਕਰਤੇ ਵੀ ਤੁਸੀਂ ਨਾ ਮੰਨਿਓ ਸਾਨੂੰ ਮੁਖਸਰ ਭੇਜਦੇ ਨੇ ਤਾਂ ਡੀਸੀ ਉਹਨਾਂ ਨਾਲ ਮੀਟਿੰਗ ਕਰ ਤਾਂ ਅਸੀਂ ਉਹ ਪਰਿਵਾਰ ਨਾਲ ਇੱਕ ਨਹੀਂ ਤਾਂ ਮਿਲਿਆ ਏ ਵੀ ਸਾਨੂੰ ਨਹੀਂ ਛੋੜੇ ਪਿੰਡ ਦਾ ਮਸਲਾ ਪਰ ਜੇ ਜਿਹੜੇ ਇੱਥੇ ਆ ਕੇ ੱੱੱਕਾ ਹੋਣਾ ਸਹਿਮਤੀ ਤੁਸੀਂ ਬਣਾ ਲਓ ਸਾਰਾ ਨਗਰ ਇੱਕ ਪਾਸੇ ਰਹੋ ਠੀਕ ਐ ਜੇ ਨਗਰ ਨਹੀਂ ਰਹਿੰਦਾ ਤਾਂ ਸੋਡੇ ਪਿੰਡ ਦਾ ਪਾੜਾ ਵਧਣਾ ਆਪਣਾ ਤਾਂ ਮਸਲਾ ਨਹੀਂ ਸਾਰੇ ਜਿਹੜੇ ਬੈਠੇ ਹੋ ਮਸਲਾ ਪਿੰਡ ਦਾ ਹੈ ਸਹਿਮਤੀ ਪਿੰਡ ਨੇ ਬਣਾਉਣੀ ਐ ਜੇ ਪਿੰਡ ਸਹਿਮਤੀ ਬਣਾ ਕੇ ਡੀਸੀ ਨੂੰ ਦੇ ਦਿੰਦਾ ਤਾਂ ਆਪਾਂ ਨੂੰ ਤਾਂ ਕੋਈ ਤਰਾਜ ਨਹੀਂ ਆਪਣੇ ਦਾ ਜਿਹੜੇ ਬੰਦੇ ਅੰਦਰ ਨੇ ਜੇਲ੍ਹ ਦੇ ਵਿੱਚ ਉਹਨਾਂ ਨੂੰ ਕਢਾਉਣਾ ਤੇ ਜਿਹੜੀ ੱੱੱਕਾ ਉਹਨੂੰ ਰੋਕਣਾ ਤਾ ਉਹਦੇ ਵਿੱਚੋਂ ਜਿਹੜਾ ਆਪਣਾ ਹੁਣ ਗੱਲ ਚੱਲੀ ਜਿਹੜਾ ਅੱਜ ਆਉਂਦਿਆ ਹੀ ਇੱਥੇ ਕੰਮ ਚੱਲ ਗਿਆ ਸੀਗਾ ਹੁਣ ਤੁਸੀਂ ਦੱਸੋ ਜਿੰਨੇ ਆਪਣੇ ਵਰਕਰ ਬੈਠੇ ਹੋ ਪਿੰਗ ਵਾਲੇ ਤਾਂ ਆਪਣੇ ਨਾਲ ਜੁੜੇ ਨਹੀਂ ਤੁਸੀਂ ਤਾਂ ਬੜੇ ਵਾਰੀ ਜ਼ਿਲਾ ਕੱਟ ਲਿਆ ਬੜੇ ਵਾਰੀ ਲਾਠੀ ਚਾਰਜ ਕਰ ਲਿਆ ਐਨੀਕ ਪੁਲਿਸ ਤੋਂ ਡਰ ਕੇ ਸੋ ਤੋਂ ਮਸ਼ੀਨ ਨਹੀਂ ਰੁਕੀ ਮਰਨੋਂ ਡਰਦੇ ਸੀ ਸਾਰੇ ਤੁਸੀਂ ਤਿਆਰੀ ਕਰਕੇ ਨਹੀਂ ਆਏ ਵੀ ਮਰਨਾਂ ਆਇ ਨਹੀਂ ਰੁਕਦਾ ਇਹ 2 ਘੰਟਿਆਂ ਨਾਲ ਮਸ਼ੀਨ ਨਹੀਂ ਰੁਕਦੀ ਮਸ਼ੀਨ ਰੁਕੂਗੀ ਜੜੀ ਆ ਖਾਈ ਪੱਟੀਆਂ ਸਾਡੇ ਮਰਨ ਵਾਸਤੇ ਇਹ ਚ ਕਿੰਨੇ ਡਿੱਗਦੇ ਆਪਾਂ ਜਦੋਂ ਲੱਤਾਂ ਵਾ ਸਾਡੀਆਂ ਟੁੱਟਣਗੀਆਂ ਮਾਰਨਗੇ ਫਿਰ ਰੁਕੋਗੇ ਕਿੰਨੇ ਕੁ ਤਿਆਰ ਹੋ ਆਪਾਂ ਇਕੱਲੇ ਆਉਣ ਨਾਲ ਹਾਜ਼ਰੀ ਨਾਲ ਨਹੀਂ ਰੋਣਾ ਤਿਆਰ ਹੋਣਾ ਸਾਰੇ ਤਾਂ ਫਿਰ ਸਾਡੇ ਆਗੂਆਂ ਨੂੰ ਲਿਆਵਾਂਗੇ ਛੜਾ ਕੇ ਆਹੀ ਪ੍ਰਸ਼ਾਸਨ ਗੋਡੇ ਟੇਕਦਾ ਮਰਨ ਦੇ ਕਦਾਂ ਆਪਣਾ ਮਰਦਾ ਆਪਾਂ ਮਰਾਂਗੇ ਮਾਰ ਦੇਣ ਦੇ ਨਾਲੂ ਮਾਰਨਗੇ ਨਾ ਸਾਨੂੰ ਮਾਰ ਦੇਣ ਦਿਓ ਇੱਕ ਮਾਰ ਦੇਣ ਦਿਓ ਦੋ ਮਾਰ ਦੇਣ ਦਿਓ ਆਹੀ ਪ੍ਰਸ਼ਾਸਨ ਤੇ ਨਾ ਮਨਜ਼ੂਰੀ ਵੀ ਲੈ ਲੂਗਾ ਪਾਈਪ ਵੀ ਕਰ ਦੂਗਾ ਆ ਜਿਹੜਾ ਪਿੰਡ ਦੇ ਵਿੱਚ ਭੇਲੀ ਸੜਤੀ ਵੀ ਫਲਾਣਾ ਸਹਿਮਤ ਨਹੀਂ ਹੁੰਦਾ ਫਲਾਣਾ ਸਹਿਮਤ ਨਹੀਂ ਹੁੰਦਾ ਇਹ ਜਾਣ ਕੇ ਟਾਈਮ ਟਪਾ ਕੇ ਲੈਣ ਉਧਰ ਹੀ ਕੱਢਣੀ ਆ ਆਪਣਾ ਤਾਂ ਜਿੰਨੇ ਆਪਾਂ ਅਸੀਂ ਡਾਨੀਆਂ ਵਾਦੀਆਂ ਲਈ 750 ਬੰਦਾ ਸੀਦ ਕਰਾ ਲਿਆ ਦਿੱਲੀ ਜੇ ਇੱਕ ਪਾਈਪ ਲਈ ਸਾਡਾ ਰੌਲਾ ਨਹੀਂ ਪੈਪਦਾ ਕਿਸੇ ਪਾਸੇ ਦੀ ਜਾਵੇ ਸਾਡੇ ਲਈ ਤਾਂ ਕੱਲ ਨੂੰ ਕੰਪਨੀ ਨੇ ਆਉਣਾ ਇੱਥੇ ਪਿੰਡ ਦੀ ਜ਼ਮੀਨ ਲੈਣੀ ਆ ਫੇਰ ਕਿਵੇਂ ਰੋਕੋਗੇ ਅੱਜ ਤਾਂ ਅਸੀਂ ਮਾਲਕਾਂ ਨਾ ਵੀ ਨੰਗਣ ਨਹੀਂ ਦਿੰਦੇ ਫਿਰ ਸਾਡੇ ਧੱਕੇ ਨਾਲ ਨਕਸ਼ੇ ਬਣਾ ਲੈਣੇ ਵੀ 10 ਕਿੱਲੇ ਲੈਣਾ 100 ਕਿੱਲਾ ਲੈਣਾ ਫੇਰ ਰੋਕ ਲਾਂਗੇ ਆਪਾਂ ਤਾਂ ਆਏ ਆ ਸਾਰੇ ਉਸ ਗੱਲ ਨੂੰ ਰੋਕਣ ਵਾਸਤੇ ਤਾਂ ਆਪਾਂ ਨੂੰ ਮੰਨੋ